900 ਨਦੀਆਂ 99 ਨਾਲੇ।
900 ਨਦੀਆਂ 99 ਨਾਲੇ, 900 ਨਦੀਆਂ 99 ਨਾਲੇ।
900 ਨਦੀਆਂ 99 ਨਾਲੇ, 900 ਨਦੀਆਂ 99 ਨਾਲੇ।
ਚੜ੍ਹ ਜਾ ਠਾਠਾਂ ਦੇ ਨਾਲ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ।
ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ।
ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ।
ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ।
ਵਿੱਚ ਸਮੁੰਦਰ ਪੱਕੀ ਤੇਰੀ ਮਾੜੀ, ਵਿੱਚ ਸਮੁੰਦਰ ਪੱਕੀ ਤੇਰੀ ਮਾੜੀ।
ਵਿੱਚ ਸਮੁੰਦਰ ਪੱਕੀ ਤੇਰੀ ਮਾੜੀ, ਵਿੱਚ ਸਮੁੰਦਰ ਪੱਕੀ ਤੇਰੀ ਮਾੜੀ।
ਵਿੱਚ ਸਮੁੰਦਰ ਪੱਕੀ ਤੇਰੀ ਮਾੜੀ, ਵਿੱਚ ਸਮੁੰਦਰ ਪੱਕੀ ਤੇਰੀ ਮਾੜੀ।
ਵਿੱਚ ਸਮੁੰਦਰ ਪੱਕੀ ਤੇਰੀ ਮਾੜੀ, ਵਿੱਚ ਸਮੁੰਦਰ ਪੱਕੀ ਤੇਰੀ ਮਾੜੀ।
ਵਿੱਚ ਲੱਗੀ ਲੱਖ ਯਾਰ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ।
ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ।
ਵਿੱਚ ਸਮੁੰਦਰ ਤੰਬੂਆ ਤਣਿਆ, ਵਿੱਚ ਸਮੁੰਦਰ ਤੰਬੂਆ ਤਣਿਆ।
ਵਿੱਚ ਸਮੁੰਦਰ ਤੰਬੂਆ ਤਣਿਆ, ਵਿੱਚ ਸਮੁੰਦਰ ਤੰਬੂਆ ਤਣਿਆ। ਵਿੱਚ ਸਮੁੰਦਰ ਤੰਬੂਆ ਤਣਿਆ, ਵਿੱਚ ਸਮੁੰਦਰ ਤੰਬੂਆ ਤਣਿਆ। ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ।
ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ।
ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ।
ਸੋਨੇ ਦਾ ਤੇਰਾ ਬੇੜਾ ਬਣਿਆ, ਸੋਨੇ ਦਾ ਤੇਰਾ ਬੇੜਾ ਬਣਿਆ।
ਸੋਨੇ ਦਾ ਤੇਰਾ ਬੇੜਾ ਬਣਿਆ, ਸੋਨੇ ਦਾ ਤੇਰਾ ਬੇੜਾ ਬਣਿਆ।
ਸੋਨੇ ਦਾ ਤੇਰਾ ਬੇੜਾ ਬਣਿਆ, ਸੋਨੇ ਦਾ ਤੇਰਾ ਬੇੜਾ ਬਣਿਆ।
ਸੋਨੇ ਦਾ ਤੇਰਾ ਬੇੜਾ ਬਣਿਆ, ਸੋਨੇ ਦਾ ਤੇਰਾ ਬੇੜਾ ਬਣਿਆ।
ਰੂਪੇ ਪੰਜ ਨਿਸ਼ਾਨ ਬੇੜੀਆਂ ਲਾ ਬੰਨੇ, ਲਾ ਬੰਨੇ,
ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ।
ਲਾ ਬੰਨੇ। ਚੜ੍ਹਦੇ ਤੇਰੇ ਬੱਕਰੇ ਨਿਆਜ਼ਾਂ, ਚੜ੍ਹਦੇ ਤੇਰੇ ਬੱਕਰੇ ਨਿਆਜ਼ਾਂ।
ਚੜ੍ਹਦੇ ਤੇਰੇ ਬੱਕਰੇ ਨਿਆਜ਼ਾਂ, ਚੜ੍ਹਦੇ ਤੇਰੇ ਬੱਕਰੇ ਨਿਆਜ਼ਾਂ।
ਚੜ੍ਹਦੇ ਤੇਰੇ ਬੱਕਰੇ ਨਿਆਜ਼ਾਂ, ਚੜ੍ਹਦੇ ਤੇਰੇ ਬੱਕਰੇ ਨਿਆਜ਼ਾਂ।
ਚੜ੍ਹਦੇ ਤੇਰੇ ਬੱਕਰੇ ਨਿਆਜ਼ਾਂ ਚੜ੍ਹਦੇ ਤੇਰੇ ਵੱਖਰੇ ਨਿਆਜ਼ਾਂ।
ਜੋ ਮਾਲਕ ਨੇ ਕਰਨਾ, ਮੇਰੇ ਪਰਮਾਤਮਾ ਨੇ ਕਰਨਾ, ਜਿਹੜੇ ਦਰਬਾਰ ਤੇ ਚੱਲੇ। ਗੱਲ ਕਿੱਥੇ ਚੱਲ ਗਈ? ਮਾਤਾ ਕਾਸ਼ਲ ਤੇ ਮਾਤਾ ਬਾਸ਼ਲ ਦੋਨੇ ਸਕੀਆਂ ਭੈਣਾਂ ਸੀ, ਦੋਹਾਂ ਦੇ ਔਲਾਦ ਨਹੀਂ ਸੀ। ਜਿਸ ਵੇਲੇ ਔਲਾਦ ਨਾ ਸੀ, ਇਹਨਾਂ ਨੂੰ ਪਤਾ ਲੱਗਾ ਕਿ ਬਾਗਾਂ ਦੇ ਵਿੱਚ ਗੋਰਖਨਾਥ ਟਿੱਲੇ ਤੋਂ ਆਇਆ, ਦੁੱਧ ਵਾਲੇ ਨੂੰ ਦੁੱਧ ਬਖਸ਼ਦਾ, ਪੁੱਤ ਵਾਲੇ ਨੂੰ ਪੁੱਤ ਬਖਸ਼ਦਾ, ਬੇ ਔਲਾਦਾਂ ਨੂੰ ਔਲਾਦਾਂ ਦਿੰਦਾ, ਸਭ ਦੀਆਂ ਝੋਲੀਆਂ ਭਰਦਾ। ਜਿਸ ਵੇਲੇ ਇੰਨਾ ਪਤਾ ਲੱਗਾ, ਜਿਸ ਵੇਲੇ ਦੋਈ ਭੈਣਾਂ ਇਕੱਠੀਆਂ ਹੋ ਕੇ ਗਈਆਂ, ਗੋਰਖਨਾਥ ਦੇ ਮੂਹਰੇ ਅਰਦਾਸ ਕੀਤੀ, ਐ ਗੁਰੂ ਜੀ, ਅਸੀਂ ਔਂਤਣੀਆਂ ਜੰਮੀਆਂ, ਸਾਡੇ ਘਰ ਦੇ ਵਿੱਚ ਕੋਈ ਔਲਾਦ ਨਹੀਂ, ਸਾਡੇ ਘਰ ਦੇ ਵਿੱਚ ਬੂਟਾ ਲਾ ਦਿਓ, ਜੇ ਕਿਤੇ ਸਾਡੀ ਕਿਰਪਾ ਹੋ ਜਾਵੇ। ਗੋਰਖਨਾਥ ਨੂੰ ਯਾਦ ਕਰਕੇ ਮਾਤਾ ਕਾਸ਼ਲ ਉਹਦੀ ਜੋਤ ਜਗਾਉਂਦੀ ਆ, ਉਹਨੂੰ ਮਨ ਵਿੱਚ ਵਸਾਉਂਦੀ ਆ, ਉਹਦੀ ਮਹਿਮਾ ਗਾਉਂਦੀ ਆ। ਤੇ ਆਪਾਂ ਸਾਰੀ ਸੰਗਤ ਨੇ ਕਿੱਦਾਂ ਮਹਿਮਾ ਗਾਉਣੀ ਆ? ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੈਂ ਤੁਹਾਡੀ ਜੋਤ ਜਗਾਉਣੀ ਆ, ਗੋਰਖਨਾਥ ਜੀ ਦਰਸ਼ ਦਿਖਾਵੋ। ਮੈਂ ਤੁਹਾਡੀ ਜੋਤ ਜਗਾਉਣੀ ਆ, ਗੋਰਖਨਾਥ ਜੀ ਦਰਸ਼ ਦਿਖਾਵੋ।
ਤੁਹਾਡੀ ਜੋਤ ਜਗਾਉਣੀ ਆ, ਗੋਰਖਨਾਥ ਜੀ ਦਰਸ਼ ਦਿਖਾਵੋ। ਮੈਂ ਤੁਹਾਡੀ ਜੋਤ ਜਗਾਉਣੀ ਆ, ਨਾਥ ਜੀ ਅਲਖ।
ਮੈਂ ਤੇਰੀ ਜੋਤ ਜਗਾਉਣੀ ਆ, ਗੋਰਖਨਾਥ ਜੀ ਦਰਸ਼ ਦਿਖਾਵੋ। ਮੈਂ ਤੇਰੀ ਜੋਤ ਜਗਾਉਣੀ ਆ, ਗੋਰਖਨਾਥ ਜੀ ਦਰਸ਼ ਦਿਖਾਵੋ।
ਮੈਂ ਤੇਰੀ ਜੋਤ ਜਗਾਉਣੀ ਆ, ਨਾਥ ਜੀ ਅਲਖ ਦਿਖਾਵੋ। ਤੇਰੀ ਜੋਤ ਜਗਾਉਣੀ ਆ, ਗੋਰਖਨਾਥ ਜੀ।
ਮੈਂ ਤੁਹਾਡੇ ਤਰਲੇ ਪਾਉਣੀ ਆ, ਮੇਰੀ ਖੈਰ ਝੋਲੀ ਵਿੱਚ ਪਾਵੋ। ਮੈਂ ਤੁਹਾਡੇ ਤਰਲੇ ਪਾਉਣੀ ਆ, ਮੇਰੀ ਖੈਰ ਝੋਲੀ ਵਿੱਚ ਪਾਵੋ।
ਮੈਂ ਤੁਹਾਡੇ ਤਰਲੇ ਪਾਉਣੀ ਆ, ਮੈਂ ਤੇਰੀ ਖੈਰ ਝੋਲੀ। ਹਾਂ।
ਮੈਂ ਤੁਹਾਡੇ ਤਰਲੇ ਪਾਉਣੀ ਆ, ਮੇਰੀ ਖੈਰ ਝੋਲੀ ਵਿੱਚ ਪਾਵੋ। ਮੈਂ ਤੁਹਾਡੇ ਤਰਲੇ ਪਾਉਣੀ ਆ, ਮੇਰੀ ਖੈਰ ਝੋਲੀ ਵਿੱਚ ਪਾਵੋ।
ਤੁਹਾਡੇ ਤਰਲੇ ਪਾਉਣੀ ਆ।
ਹੋਰ ਕਾਹੇ 'ਚ ਨਾ ਪਾਈਂ, ਨਾ ਫੇਸਬੁੱਕ ਤੇ ਨਾ ਹੋਰ ਤੇ, ਇੱਥੇ ਆਪਣੇ ਕੋਲ।
ਮੇਰੀ
ਮੈਂ ਤੁਹਾਡੀ ਜੋਤ ਜਗਾਉਣੀ ਆ, ਗੋਰਖਨਾਥ ਜੀ ਦਰਸ਼ ਦਿਖਾਵੋ। ਮੈਂ ਤੁਹਾਡੀ ਜੋਤ ਜਗਾਉਣੀ ਆ, ਗੋਰਖਨਾਥ ਜੀ ਦਰਸ਼ ਦਿਖਾਵੋ।
ਮੈਂ ਤੁਹਾਡੀ ਜੋਤ ਜਗਾਉਣੀ ਆ, ਨਾਥ ਜੀ ਤਰਲੇ ਦਿਖਾਵੋ। ਮੈਂ ਤੁਹਾਡੀ ਜੋਤ ਜਗਾਉਣੀ ਆ, ਗੋਰਖਨਾਥ ਜੀ ਤਰਲੇ ਪਾਵੋ।
ਮੈਂ ਤੁਹਾਡੇ ਹੈ ਦਰ ਤੇ ਦਾਤਾ।
ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹਾਂ ਰਾਜਸਥਾਨ ਗੁੱਗਾ ਮਾੜੀ, ਜਿੱਥੇ ਮੇਲਾ ਚੱਲ ਰਿਹਾ ਗੁੱਗਾ ਜਾਹਰ ਪੀਰ ਜੀ ਦਾ। ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਦੇ ਵਿੱਚ ਬਹੁਤ ਹੀ ਜਿੱਦਾਂ ਰਸ਼ ਹੈਗਾ ਆ ਔਰ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਆ, ਅਲੱਗ-ਅਲੱਗ ਤਰ੍ਹਾਂ ਦੇ ਦੁਕਾਨ। ਗੁੱਗਾ ਮਾੜੀ ਪ੍ਰਬੰਧਕ ਕਮੇਟੀ, ਜੋ ਕਿ ਸਹਿਯੋਗ ਦੇ ਨਾਲ ਕੈਬਨਿਟ ਮੰਤਰੀ ਹੈ, ਔਰ ਯਹਾਂ ਪ੍ਰਬੰਧ ਜਿਹੜਾ ਆ ਉਹ ਦੇਖਣ ਯੋਗ ਹੈਗਾ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੁਕਾਨਾਂ ਵਗੈਰਾ ਸਜੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਕਾਫੀ ਰਸ਼ ਹੈ ਬਾਜ਼ਾਰ ਦੇ ਵਿੱਚ। ਰਾਤ ਤਕਰੀਬਨ 9 ਤੋਂ ਉੱਪਰ ਦਾ ਟਾਈਮ ਹੋ ਗਿਆ, ਰਸ਼ ਪੂਰਾ, ਸੰਗਤਾਂ ਆ ਰਹੀਆਂ, ਕੋਈ ਜਾ ਰਹੀਆਂ। ਲਓ ਜੀ, ਬਾਬਾ ਜੀ ਰਾਜਾ ਭਰਥਰੀ ਸਰਕਾਰ ਦੇ ਝੰਡੇ ਔਰ ਨਾਲ ਲੱਗਦੇ ਤੁਹਾਨੂੰ ਬਹੁਤ ਹੀ ਵਧੀਆ ਆਈਟਮ ਜਿਹੜੀ ਹੈ ਰਾਜਸਥਾਨ ਦੀ ਦਿਖਾਉਂਦੇ ਆ। ਮੱਠੇ, क्या ਕਜਲਾ ਮਿਠਾਈ। लो जी, इसको मिठी मिठी है तो चानी लगाएंगे। और कितने बड़े बड़े ये भटूरे की तरह फूल जाते हैं। कजला, ठीक है। इसमें चानी में ये रिफाइंड है। ये क्या है? ये क्या खाने में मीठा है? हाँ। अच्छा, खाने में मीठा है। ਬਹੁਤ ਹੀ ਵਧੀਆ, ਤੁਸੀਂ ਦੇਖ ਸਕਦੇ ਹੋ, ਸਫਾਈ ਦਾ ਪ੍ਰਬੰਧ ਹੈ, ਢੱਕੇ ਹੋਏ ਆ। ਜਿੱਦਾਂ ਆਪਾਂ ਦੇਖ ਸਕਦੇ ਕਿ ਦੁਕਾਨਾਂ ਦੇ ਵਿੱਚ ਖੁੱਲ੍ਹੇ ਆਮ ਪ੍ਰਸ਼ਾਦ ਜਿਹੜਾ ਉਹ ਰੱਖਿਆ ਹੁੰਦਾ। ਔਰ ਗੁੱਗਾ ਜਾਹਰ ਪੀਰ ਸਰਕਾਰ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਦੁਕਾਨਦਾਰ ਵੀਰ ਜਿਹੜੇ ਆ। ਸਾਡੇ DOSANJH ਕਲਾਂ ਤੋਂ ਸਾਡੇ ਵੀਰ ਔਰ ਸਾਡੇ ਸਤਿਕਾਰਯੋਗ ਅੰਕਲ ਜੀ, ਲਓ ਜੀ, ਪ੍ਰਸ਼ਾਦ ਦੇ ਰੂਪ ਵਿੱਚ ਜਿਹੜਾ ਸਮਾਨ ਹੈ ਔਰ ਬਹੁਤ ਹੀ ਵਧੀਆ ਦਾ ਪ੍ਰਬੰਧ ਹੈ। ਬਹੁਤ ਹੀ ਪਿਆਰਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਦੁਕਾਨਾਂ ਸਜੀਆਂ ਹੋਈਆਂ, ਬਾਜ਼ਾਰ ਦੇ ਵਿੱਚ ਰੌਣਕਾਂ, ਸੰਗਤਾਂ ਦਾ ਭਾਰੀ ਇਕੱਠ ਔਰ ਪ੍ਰਬੰਧ ਬਹੁਤ ਵਧੀਆ ਹੈ। ਲੰਗਰ ਪ੍ਰਸ਼ਾਦੇ ਦਾ ਵੀ ਆ, ਢਾਬੇ ਵੀ ਆ ਤੇ ਹੋਰ ਵੀ ਮਤਲਬ ਖਾਣ ਪੀਣ ਦੀਆਂ ਚੀਜ਼ਾਂ। ਇਹ ਤੁਸੀਂ ਦੇਖ ਸਕਦੇ ਹੋ, ਇਦਾਂ ਨਿਸ਼ਾਨ ਸਾਹਿਬ ਜਿਹੜੇ ਲੈ ਕੇ ਆਂਦੇ ਤਿਆਰ ਕਰਕੇ ਗੁੱਗਾ ਜੀ। ਔਰ ਸੰਗਤਾਂ ਇਸੇ ਤਰ੍ਹਾਂ ਨਤਮਸਤਕ ਹੋ ਕੇ ਦਰਬਾਰ ਤੋਂ ਆ ਰਹੀਆਂ ਔਰ ਹੁਣ ਰਾਜਾ ਭਰਥਰੀ ਸਰਕਾਰ ਜਾਣਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੁਕਾਨਾਂ ਸਜੀਆਂ ਹੋਈਆਂ, ਹਰ ਇੱਕ ਤਰ੍ਹਾਂ ਦਾ ਸਮਾਨ ਜਿਹੜਾ ਇੱਥੇ ਉਪਲਬਧ ਹੈ।
ਜੀ ਸਾਰਿਆਂ ਨੂੰ, ਅਸੀਂ ਪਹੁੰਚੇ ਹਾਂ ਰਾਜਸਥਾਨ ਗੁੱਗਾ ਮਾੜੀ। ਮੇਰੇ ਨਾਲ ਜੋਗੀ ਟਾਂਡਾ, ਸਾਡੇ ਕਾਲਾ ਭਾਜੀ ਤੇ ਨਾਲ ਸਾਡੇ ਬਾਬਾ ਜੀ ਤੇ ਸੰਗਤਾਂ ਲੈ ਕੇ ਪਹੁੰਚੇ ਆ ਰਾਜਸਥਾਨ ਗੁੱਗਾ ਮਾੜੀ, ਦਰਸ਼ਨ ਦੀਦਾਰੇ ਕਰਨ ਚੱਲੇ ਆ।
ਉੱਚੇ ਉੱਚੇ ਟਿੱਲਿਆਂ ਤੇ, ਉੱਚੇ ਉੱਚੇ ਟਿੱਲਿਆਂ ਤੇ, ਉੱਚੇ ਉੱਚੇ ਟਿੱਲਿਆਂ ਤੇ, ਟਿੱਲਿਆਂ ਤੇ ਗੁਰੂ ਗੋਰਖਨਾਥ ਦਾ ਡੇਰਾ। ਉੱਚੇ ਉੱਚੇ ਟਿੱਲਿਆਂ ਤੇ,
ਟਿੱਲਿਆਂ ਤੇ ਗੁਰੂ ਗੋਰਖਨਾਥ ਦਾ ਡੇਰਾ। ਉੱਚੇ ਉੱਚੇ ਟਿੱਲਿਆਂ ਤੇ,
ਟਿੱਲਿਆਂ ਤੇ ਗੁਰੂ ਗੋਰਖਨਾਥ ਦਾ ਡੇਰਾ। ਉੱਚੇ ਉੱਚੇ ਟਿੱਲਿਆਂ ਤੇ। ਓ ਨੌ ਨਾਥ ਨੇ ਸਿੱਧ 84, ਨੌ ਨਾਥ ਨੇ ਸਿੱਧ 84,
ਨੌ ਨਾਥ ਨੇ ਸਿੱਧ 84, ਨੌ ਨਾਥ ਨੇ ਸਿੱਧ 84,
ਨੌ ਨਾਥ ਨੇ ਸਿੱਧ 84, ਨੌ ਨਾਥ ਨੇ ਸਿੱਧ 84,
ਨੌ ਨਾਥ ਨੇ ਸਿੱਧ 84, ਨੌ ਨਾਥ ਨੇ ਸਿੱਧ 84।
ਲਾਇਆ ਵਿੱਚ ਬਾਗੜ ਦੇ ਡੇਰਾ। ਉੱਚੇ ਉੱਚੇ ਟਿੱਲਿਆਂ ਤੇ, ਟਿੱਲਿਆਂ ਤੇ ਗੁਰੂ ਗੋਰਖਨਾਥ ਦਾ ਡੇਰਾ। ਉੱਚੇ ਉੱਚੇ ਟਿੱਲਿਆਂ ਤੇ,
ਟਿੱਲਿਆਂ ਤੇ ਗੁਰੂ ਗੋਰਖਨਾਥ ਦਾ ਡੇਰਾ। ਉੱਚੇ ਉੱਚੇ ਟਿੱਲਿਆਂ ਤੇ,
ਟਿੱਲਿਆਂ ਤੇ ਗੁਰੂ ਗੋਰਖਨਾਥ ਦਾ, ਗੋਰਖਨਾਥ ਦਾ ਡੇਰਾ। ਉੱਚੇ ਉੱਚੇ ਟਿੱਲਿਆਂ ਤੇ। ਓ ਸ਼ਿਵ ਸ਼ੰਕਰ ਦਾ ਹੈ ਅਵਤਾਰੀ, ਸ਼ਿਵ ਸ਼ੰਕਰ ਦਾ ਹੈ ਅਵਤਾਰੀ,
ਸ਼ਿਵ ਸ਼ੰਕਰ ਦਾ ਹੈ ਅਵਤਾਰੀ, ਸ਼ਿਵ ਸ਼ੰਕਰ ਦਾ ਹੈ ਅਵਤਾਰੀ।
ਜਿਸ ਨੂੰ ਮੰਨਦੀ ਦੁਨੀਆ ਸਾਰੀ, ਜਿਸ ਨੂੰ ਮੰਨਦੀ ਦੁਨੀਆ ਸਾਰੀ,
ਜਿਸ ਨੂੰ ਮੰਨਦੀ ਦੁਨੀਆ ਸਾਰੀ, ਜਿਸ ਨੂੰ ਮੰਨਦੀ ਦੁਨੀਆ ਸਾਰੀ।
ਕਰਦਾ ਦੂਰ ਹਨੇਰਾ। ਉੱਚੇ ਉੱਚੇ ਟਿੱਲਿਆਂ ਤੇ, ਟਿੱਲਿਆਂ ਤੇ ਗੁਰੂ ਗੋਰਖਨਾਥ ਦਾ ਡੇਰਾ। ਉੱਚੇ ਉੱਚੇ ਟਿੱਲਿਆਂ ਤੇ,
ਟਿੱਲਿਆਂ ਤੇ ਗੁਰੂ ਗੋਰਖਨਾਥ ਦਾ ਡੇਰਾ। ਉੱਚੇ ਉੱਚੇ ਟਿੱਲਿਆਂ ਤੇ,
ਟਿੱਲਿਆਂ ਤੇ ਗੁਰੂ ਗੋਰਖਨਾਥ ਦਾ, ਗੋਰਖਨਾਥ ਦਾ ਡੇਰਾ। ਉੱਚੇ ਉੱਚੇ ਟਿੱਲਿਆਂ ਤੇ।
ਰਾਣੀ ਵਾਸ਼ਲ ਨੇ ਕਰਮ ਕਮਾਇਆ, ਰਾਣੀ ਵਾਸ਼ਲ ਨੇ ਕਰਮ ਕਮਾਇਆ। ਗੁਰੂ ਗੋਰਖ ਤੋਂ ਫਲ ਸੀ ਪਾਇਆ, ਗੁਰੂ ਗੋਰਖ ਤੋਂ ਫਲ ਸੀ ਪਾਇਆ। ਗੁਰੂ ਗੋਰਖ ਤੋਂ ਫਲ ਸੀ ਪਾਇਆ, ਗੁਰੂ ਗੋਰਖ ਤੋਂ ਫਲ ਸੀ ਪਾਇਆ। ਗੁੱਗਾ ਨਾਮ ਰਖਾ ਕੇ ਉਹਨਾਂ ਉੱਚਾ ਰੁਤਬਾ ਪਾਇਆ। ਉੱਚੇ ਉੱਚੇ ਟਿੱਲਿਆਂ ਤੇ, ਟਿੱਲਿਆਂ ਤੇ ਗੁਰੂ ਗੋਰਖਨਾਥ ਦਾ ਡੇਰਾ, ਉੱਚੇ ਉੱਚੇ ਟਿੱਲਿਆਂ ਤੇ। ਟਿੱਲਿਆਂ ਤੇ ਗੁਰੂ ਗੋਰਖਨਾਥ ਦਾ ਡੇਰਾ, ਉੱਚੇ ਉੱਚੇ ਟਿੱਲਿਆਂ ਤੇ। ਟਿੱਲਿਆਂ ਤੇ ਗੁਰੂ ਗੋਰਖਨਾਥ ਦਾ, ਗੋਰਖਨਾਥ ਦਾ ਡੇਰਾ, ਉੱਚੇ ਉੱਚੇ ਟਿੱਲਿਆਂ ਤੇ। ਉਹ ਸੰਡਰੇ ਵਾਲੀਆ ਸਿਫਤ ਸੁਣਾਵੇ, ਸੰਡਰੇ ਵਾਲੀਆ ਸਿਫਤ ਸੁਣਾਵੇ।
ਰਾਜਸਥਾਨ ਦੀ ਊਠ ਦੀ ਜਿਹੜੀ ਸਵਾਰੀ ਆ, ਊਠ ਜਿਹੜਾ ਇੱਥੇ ਦਾ ਰਾਸ਼ਟਰੀ ਪਸ਼ੂ ਆ, ਦੇਖ ਸਕਦੇ ਤੁਸੀਂ, ਲੈ ਕੇ ਜਾ ਰਹੇ ਇੱਕ ਊਠ, ਦੋ ਤੇ ਤਿੰਨ। ਦੇਖ ਸਕਦੇ ਤੁਸੀਂ ਊਠ। ਕੱਚੇ ਭਾਂਡਿਆਂ ਦੀ ਦੁਕਾਨ, ਹਰ ਇੱਕ ਤਰ੍ਹਾਂ ਦੇ ਬਰਤਨ।
ਘੋੜੇ, ਨੀਲੇ ਘੋੜੇ ਔਰ ਨਾਲ ਊਠ। ਇਹ ਊਠ ਕਢਾਉਣੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦਰਸ਼ਨ ਦਿਦਾਰੇ ਕਰਨ ਜਾ ਰਹੇ ਹਾਂ ਗੁੱਗਾ ਮੈੜੀ ਦੇ ਸਥਾਨ ਤੇ। ਸੰਗਤਾਂ ਦਰਸ਼ਨ ਦਿਦਾਰੇ ਕਰਨ ਲਈ ਜਾ ਰਹੀਆਂ ਨੇ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਸੰਗਤ ਜਿਹੜੀ ਆ, ਰੇਲਿੰਗ ਲੱਗੀ ਹੋਈ ਆ, ਰੇਲਿੰਗ ਤੇ ਸੰਗਤ ਬਹੁਤ ਜ਼ਿਆਦਾ ਆ, ਜਿਹਦਾ ਪੁਖਤਾ ਪ੍ਰਬੰਧ ਵੀ ਕੀਤਾ ਪ੍ਰਸ਼ਾਸਨ ਵੱਲੋਂ, ਮੰਦਰ ਪ੍ਰਬੰਧਕ ਕਮੇਟੀ ਵੱਲੋਂ। ਦੇਖ ਸਕਦੇ ਤੁਸੀਂ ਪੱਖਿਆਂ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ ਕੀਤਾ ਹੋਇਆ। ਦੇਖ ਸਕਦੇ ਹੋ ਕਾਫੀ ਰਸ਼ ਸੰਗਤਾਂ ਦਾ, ਦਰਸ਼ਨ ਦਿਦਾਰੇ ਕਰਨ ਵਾਸਤੇ ਜਾ ਰਹੀਆਂ ਸੰਗਤਾਂ ਦਾ ਭਾਰੀ ਇਕੱਠ। ਦਰਸ਼ਨ ਦਿਦਾਰੇ ਕਰਨ ਲਈ ਬਹੁਤ ਰਸ਼ ਹੈ।
ਪੀਰ ਮੇਰੇ ਬਾਗੜ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ। ਮੇਰੇ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ।
ਮੇਰੇ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ। ਸੁਣ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ।
ਆਪਣੇ ਵੀ ਪਾਸਾ ਵੱਟ ਕੇ, ਪਾਸਾ ਵੱਟ ਕੇ ਅਸੀਂ ਬੈਠੇ ਇੱਕ ਤੇਰੇ ਹੀ ਸਹਾਰੇ।
ਸੁਣ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ। ਮੇਰੇ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ।
ਸੁਣ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ। ਤੇਰੇ ਉੱਤੇ ਆਸ ਪੀਰਾ, ਦਿਲ ਨਾ ਜੀ ਤੋੜਿਓ। ਅਰਜ਼ ਗਰੀਬ ਵਾਲੀ ਮੁੜ ਕੇ ਨਾ ਮੋੜਿਓ।
ਅਰਜ਼ ਗਰੀਬ ਵਾਲੀ ਮੁੜ ਕੇ ਨਾ ਮੋੜਿਓ। ਅਰਜ਼ ਗਰੀਬ ਵਾਲੀ ਮੁੜ ਕੇ ਨਾ ਮੋੜਿਓ।
ਤੇਰੇ ਉੱਤੇ ਆਸ ਪੀਰਾ, ਦਿਲ ਨਾ ਜੀ ਤੋੜਿਓ। ਅਰਜ਼ ਗਰੀਬ ਵਾਲੀ ਮੁੜ ਕੇ ਨਾ ਮੋੜਿਓ। ਡੁੱਬਦੇ ਨੂੰ ਹੱਥ ਰੱਖ ਕੇ, ਹੱਥ ਰੱਖ ਕੇ ਸਾਈਆਂ, ਲਾ ਦਿਓ ਪਾਰ ਕਿਨਾਰੇ।
ਮੇਰੇ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ। ਮੇਰੇ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ।
ਪੀਰ ਮੇਰੇ ਬਾਗੜ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ। ਮੇਰੇ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ। ਤੇਰੀ ਮੇਰੀ ਲੱਗੀ ਜਿਵੇਂ ਚੰਨ ਤੇ ਚਕੋਰ ਦੀ, ਤੇਰੇ ਬਿਨਾਂ ਦੁੱਖੜੇ ਨੂੰ ਸੁਣਦਾ ਨਾ ਹੋਰ ਜੀ।
ਤੇਰੇ ਬਿਨਾਂ ਦੁੱਖੜੇ ਨੂੰ ਸੁਣਦਾ ਨਾ ਹੋਰ ਜੀ। ਤੇਰੇ ਬਿਨਾਂ ਦੁੱਖੜੇ ਨੂੰ ਸੁਣਦਾ ਨਾ ਹੋਰ ਜੀ।
ਤੇਰੀ ਮੇਰੀ ਲੱਗੀ ਜਿਵੇਂ ਚੰਨ ਤੇ ਚਕੋਰ ਦੀ, ਤੇਰੇ ਬਿਨਾਂ ਦੁੱਖੜੇ ਨੂੰ ਸੁਣਦਾ ਨਾ ਹੋਰ ਜੀ। ਤੇਰੇ ਉੱਤੇ ਆਸ ਰੱਖੀ ਐ, ਆਸ ਰੱਖੀ ਐ, ਇੱਕ ਤੱਕ ਲਏ ਤੇਰੇ ਹੀ ਸਹਾਰੇ।
ਮੇਰੇ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ। ਮੇਰੇ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ।
ਸੁਣ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ। ਮੇਰੇ ਪੀਰਾ ਮਾੜੀ ਵਾਲਿਆ, ਦੂਰ ਕਰ ਦਿਓ ਦੁੱਖੜੇ ਸਾਰੇ।
ਤੁਸੀਂ ਦੇਖ ਰਹੇ ਹੋ ਸ਼ੋਭਾ ਯਾਤਰਾ ਗੁੱਗਾ ਜਾਹਰ ਪੀਰ ਦੀ, ਜਿਸ ਵਿੱਚ ਬਹੁਤ ਹੀ ਅਲੱਗ-ਅਲੱਗ ਝਾਕੀਆਂ ਗੁੱਗਾ ਜਾਹਰ ਗੁੱਗਾ ਜਾਹਰ ਪੀਰ ਦੀ ਕਲਸ਼ ਯਾਤਰਾ ਜੋ ਹੈ ਨਿਕਲ ਰਹੀ ਹੈ ਔਰ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ। ਬਹੁਤ ਹੀ ਵਧੀਆ ਸ਼ੋਭਾ।
ਰੱਬ ਨੇ ਯਾ ਸਰਵਣ ਕੀ ਲਿਖਾਈ ਮਾਰਗੀ।
ਗੋਰਾ ਤੇਰੀ ਰੋਜ਼ ਕੀ ਲੜਾਈ ਮਾਰਗੀ, ਮੰਨੇ ਗੋਰਾ ਤੇਰੀ ਰੋਜ਼ ਕੀ ਲੜਾਈ ਮਾਰ।
ਭੋਲੇ ਤੇਰੀ ਭਾਂਗ ਕੀ ਘੁਟਾਈ ਮਾਰਗੀ, ਭੋਲੇ ਤੇਰੀ ਭਾਂਗ ਕੀ ਘੁਟਾਈ ਮਾਰਗੀ।
ਗੋਰਾ ਤੇਰੀ ਰੋਜ਼ ਕੀ ਲੜਾਈ।
ਪਹਾੜਾਂ ਮੈਂ ਤੇ ਲਿਆਉਣ ਕੀ ਸਪਲਾਈ ਮਾਰਗੀ, ਮੰਨੇ ਪਹਾੜਾਂ ਮੈਂ ਤੇ ਲਿਆਉਣ ਕੀ ਸਪਲਾਈ ਮਾਰਗੀ।
ਗੋਰਾ ਤੇਰੀ ਰੋਜ਼ ਕੀ ਲੜਾਈ ਮਾਰਗੀ, ਅਰੇ ਮੰਨੇ ਤੇਰੀ ਰੋਜ਼ ਕੀ ਲੜਾਈ ਮਾਰਗੀ।
महापुरुषों की जो शोभा यात्रा है। ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਮਹਾਪੁਰਸ਼ ਤੇ ਨਾਲ ਝਾਕੀਆਂ।